ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਤੇ ਪਿਛਲਾ ਵਲੌਗ ਕਰਕੇ ਐਂਡ ਤੇ ਸਟਾਰਟ ਕਰ ਲਿਆ ਜੀ ਨਵਾਂ ਵਲੌਗ, ਕਿਉਂਕਿ ਉਹ ਵਲੌਗ ਮਤਲਬ ਵੱਡਾ ਬਣੀ ਜਾਂਦਾ ਸੀ ਤਾਂ ਕਰਕੇ। ਤੇ ਬੱਚਾ ਫਿਰ ਉੱਡ ਗਿਆ ਜੀ ਉੱਥੋਂ ਤੇ ਉਹ ਉੱਥੇ ਹੀ ਮਤਲਬ ਬਹਿੰਦਾ ਜੀ। ਠੀਕ ਹੈ ਚੋਬਰੋ, ਪਿਛਲੇ ਵਲੌਗ 'ਚ ਵੇਖਿਆ ਹੋਣਾ ਵੀ ਅਸੀਂ ਆ ਬੱਚੇ ਨੂੰ ਤੇ ਇੱਕ ਜਿਹੜੀ ਉਹ ਕਬੂਤਰੀ ਆ ਉੱਥੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ। ਤੇ ਬਸ ਆ ਕਬੂਤਰ ਦੂਜੇ ਮਾਮੇ ਘਰੋਂ ਲਿਆ ਕੇ ਛਤਰੀ ਇੱਥੇ ਲਾਤੀ ਤੇ ਹੁਣ ਥੱਲੇ ਜਾ ਕੇ ਚਾਹ ਚੂ ਪੀਨੇ ਆ ਤੇ ਫਿਰ ਕਾਇਮ ਹੋ ਕੇ ਫਿਰ ਦੁਬਾਰਾ ਜਾਂਦੇ ਆ ਜੀ ਆਪਦੇ ਕਬੂਤਰ ਫੜਨ। ਠੀਕ ਹੈ ਚੋਬਰੋ, ਪਹੁੰਚ ਚੁੱਕਿਆ ਚੋਬਰ, ਹੁਣ ਕਬੂਤਰੀ ਫੜਨ ਆਏ ਆ।
ਉਹ ਲਿਆ ਨਾ ਲਾਲ ਪੱਟਾ ਜਿਹੜਾ ਆਹ ਦੇ ਮੂੰਹ ਵੀ ਉਹ ਮੁੱਕੀ ਦਾ ਫੋਨ ਆ ਜਾਂਦਾ। ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ
ਰਾਤ ਕਬੂਤਰ ਲਿਆਂਦਾ ਸੀ, ਆਹ ਕਬੂਤਰ ਆ, ਦੱਸਦਾ ਹੀ ਪੁੱਤ, ਖੱਟੀਆਂ ਅੱਖਾਂ ਦਾ। ਠੀਕ ਆ ਜੀ, ਤੇ ਆਹ ਕਬੂਤਰ ਆ ਜਿਹੜਾ ਬਾਈ ਨੇ ਰਾਤ ਗਿਫਟ ਕੀਤਾ ਆਪਾਂ ਨੂੰ। ਚੈੱਕ ਕਰੋ ਕਬੂਤਰ ਹੈ ਨਾ ਜੀ ਇੱਕ ਨੰਬਰ। ਬਾਕੀ ਉਸਤਾਦ ਹੋਣੀ ਪਹੁੰਚੇ ਵੇ ਆ ਮੋਰ ਬੱਬੀਆਂ ਵਾਲਾ। ਕੀ ਆ ਉੱਤੇ? ਲਓ ਜੀ, ਉੱਤੇ ਵੀ ਕਹਿੰਦੇ ਚੋਬਰ ਨੇ ਛੱਡੇ ਪਏ, ਕਿੱਥੇ ਆ?
ਆ ਪੱਠਾ ਦੇ।
ਨਾ ਨਾ ਹੀ ਅਜੇ ਨਾ ਨਾ, ਭੁੱਖਾ ਵਿਚਾਰਾ ਯਾਰ। ਅੱਲਾ ਨੇ ਮੁੱਕੀ ਦੇ ਦਾਣੇ ਦੂਣੇ ਪਾਏ ਵੇ ਨਾਲ।
ਉਹ ਨਾ ਉਡਾਈ ਓਏ। ਲਓ ਜੀ, ਚੋਬਰੇ ਨੇ ਅੜੀ ਭੰਨੂਗਾ। ਹਾਂ, ਛੱਡ ਦੇ, ਵੇਖੀ ਜਾਸੀ।
ਨਾ ਨਾ।
ਉਹਦਾ ਕਾਲਜਾ ਬਾਹਰ ਨਿਕਲ ਜੂਗਾ, ਵੇਖ ਲੈ।
ਨਹੀਂ ਨਹੀਂ, ਕਾਲਜਾ ਦਾ ਕੀ ਫਿਰ ਮੈਨੂੰ ਸਮਝ ਹੀ ਦਿੰਦਾ ਨਹੀਂ ਗੱਲ।
ਆਹ ਕੀ ਹੋਈਆਂ ਨੇ?
ਤਾਂ ਤੈਨੂੰ ਕਿਹਾ ਨਾ ਡਾਈ ਤੇਰਾ ਕੱਚਾ ਹੈ।
ਦੀਵੀ, ਉਹ ਦੀਵਾ ਆ ਹਨਾ।
ਹਾਂ, ਸੋਨੇ ਪੱਠਾ ਦੇ ਕੇ ਆਏ ਵੇ ਬਾਈ, ਇਹਦੇ ਰੰਗ ਗੂੜਾ ਕਰੀਏ ਆਪਾਂ।
ਲਾ ਸਿਰਿੰਜ ਦੇ ਰੰਗ ਵਾਲੀ।
ਉਹ ਇੰਨਾ ਇੰਨਾ ਨਹੀਂ ਬਈ ਯਾਰ।
ਮੈਂ ਕੀ ਕਿਹਾ? ਮੈਂ ਤਾਂ ਕਹਿੰਦਾ ਸਿਰਿੰਜ ਦੇ ਰੰਗ ਵਾਲੀ।
ਬੁਰਸ਼ ਬੁਰਸ਼ ਕਿਆ ਕਰ, ਸਰੰਜ ਨਹੀਂ, ਬੁਰਸ਼ ਦੇਵਾ ਰੰਗ ਵਾਲਾ, ਲਾਲ ਜੇ ਰੰਗ ਵਾਲਾ, ਕਾਲੇ ਜੇ ਲਾਲ।
ਕੁਛ ਮਾਰ ਕਿਹੜੀ ਗੱਡੀ ਗਈ ਆ?
ਕੀ ਹੋ ਗਿਆ? ਉਂਗਲ ਵੱਢੀ ਕੀ ਬਣਾ ਲਈ
ਆ ਜਾਏਗੀ।
ਆ ਜੀ। ਇਧਰ ਰਸਤਾ ਹੀ ਰਸਤਾ ਹੀ ਕਰਤੇ ਚੋਬਰਾਂ ਨੇ ਮਹੀਨੇ ਦੇ ਵਿੱਚ ਵਿੱਚ।
ਹੁਣ ਤਾਂ ਖੁੱਡੇ ਚ ਛੱਡ ਦੇ।
ਨਹੀਂ ਨਹੀਂ,
ਇੱਕ ਨਾਲ ਤਿੰਨਾਂ ਦਾ ਜੋੜਾ ਤਾਂ ਲਵਾਉਣਾ। ਉਹ ਵਿਚਾਰਾ ਪਾਣੀ ਪੂਣੀ ਪੀ ਲੂਗਾ, ਸਵੇਰ ਦਾ ਛਤਰੀ ਤੇ ਭੜਕਾਈ ਜਾਂਦੇ ਉਹਨੂੰ।
ਇਹ ਲਓ।
ਇਹਨੂੰ ਡਾਣੇ ਬਸ ਦੋ ਮਿੰਟ ਫੜ।
ਨਹੀਂ ਨਹੀਂ,
ਆ ਦਾਣੇ ਪਏ ਆ ਵਿੱਚ।
ਕਬੂਤਰ ਹੈ।
ਓ ਯਾਰ ਤਾਂ ਕਬੂਤਰ ਆ, ਕਬੂਤਰੀ ਹੈ ਰੱਤੀ।
ਅਰੇ ਦਾਣ ਇਹ ਸੋਨੀ
ਕਿਹੜੇ ਦੇ?
ਰੰਗ ਕੀ ਲੱਗਿਆ ਖੱਟੀਆਂ ਖਲੇ ਨੂੰ? ਗੁਲਾਬੀ ਬੱਲਾ।
ਨਾ ਸੋਨੇ ਦਾ ਕਬੂਤਰ ਘਰ ਦਾ, ਉਹ ਉਹਦੇ ਉਤਲਾ ਹੀ ਸੋਨੇ ਦਾ।
ਆ ਓਏ, ਉਹ ਤਾਂ ਮੈਨੂੰ ਪਤਾ ਕਿਹੜਾ, ਬੋਤਲ ਵਾਲਾ, ਬੋਤਲ ਵਾਲਾ ਤਾਂ ਮੈਨੂੰ ਪਤਾ ਹੈ ਕਿਹੜਾ ਹੈ ਜਿਹੜਾ।
ਬਣੀ।
ਉਹ ਹੀ ਲਿਆ ਜਾ ਫੜ ਕੇ।
ਬਸ ਕੰਮ ਤੇ
ਉਹਨੂੰ ਮੈਂ ਹੀ ਫੜੂੰਗਾ।
ਉਹ ਨਹੀਂ ਹੁੰਦਾ। ਸੈਟਅਪ ਤੇ ਪਹੁੰਚ ਚੁੱਕੇ ਆ। ਹੋਰ ਕੀ ਹਾਲ ਚਾਲ ਹੈ ਵੀਰੇ? ਵਧੀਆ ਹੈ, ਬੋਲਦਾ ਹੀ ਨਹੀਂ ਚੁੱਪ ਰ।
ਵਧੀਆ ਵਧੀਆ ਬਾਈ।
ਲਓ ਜੀ, ਤੇ ਜਾਂਦੇ ਬਸ ਚੱਲੇ ਸੀ ਪਿੰਡਾਂ ਨੂੰ ਘਰ ਨੂੰ, ਤੇ ਮੈਂ ਸੋਚਿਆ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾ ਜੀਏ ਜਾਂਦੇ ਜਾਂਦੇ।
ਲੈ।
ਲਓ ਜੀ, ਹੈਂ ਇਹਦੇ ਚ ਰੱਖਿਆ ਚੋਬਰ ਨੇ ਬੈਠ ਕੇ ਜੀ ਚ। ਆ ਕਰੋ ਜੀ ਕਬੂਤਰ, ਦੱਸੋ ਆ ਕਿਆ ਬਾਤਾਂ ਨੇ, ਚੋਬਰ ਨੇ ਨਸਲਾਂ ਰੱਖੀਆਂ ਉੱਡਣ ਵਾਲੀਆਂ, ਹਨਾ ਚੋਬਰਾ?
ਹੋਰ ਆ ਦੇਖ ਬਈ।
ਦਿਖਾ ਫਿਰ ਕਬੂਤਰ ਹੈ। ਬਾਜੀ ਬੂਜੀ ਕਿਹੜਾ ਛੱਡਿਆ ਹੋਇਆ ਇਹਨਾਂ ਚੋਂ?
ਇਹ ਸਾਰੇ ਬਾਜੀ ਵਾਲੇ ਹੈ।
ਬਾਜੀਆਂ ਵਾਲੇ ਆ। ਲਓ ਜੀ, ਕੱਲੇ ਕੱਲੇ ਦਾ ਕਰ ਲਓ ਸ਼ੌਂਕ।
ਆ ਤਾਂ ਉਹ ਲਾਲ ਬੱਚੇ ਹਨਾ,
ਠੀਕ ਹੈ ਜੀ।
ਕਿਹੜਾ?
ਉਹ ਸਾਹਮਣੇ ਬੈਠਾ ਜਿਹੜਾ।
ਔਰ ਰਤਾ
ਉਹ ਤੇਰੇ ਕੋਲ ਗਿਆ ਸੀ ਜਰਾ।
ਹਾਂ, ਆ ਵੀ ਉਹੀ ਹੈ।
ਉਹ ਲਾਲ ਰਤਾ ਜਾਂ
ਕਿਹੜਾ?
ਆਹਾ।
ਇਹ ਇਹ ਤਾਂ ਹੁਣ ਕੱਢਿਆ।
ਇਹ ਨਾਲ ਤਾਂ ਸੀਗਾ ਨਾ ਇੱਕ ਦੂਜਾ ਉਹ।
ਇਹ ਤਾਂ ਉਹਦੇ ਨਾਲ ਮਰ ਗਿਆ।
ਹਾਂ, ਮਰ ਗਿਆ ਸੀ।
ਬਾਕੀ ਯਾਰ ਇਹਦੇ ਚ ਆਰੇ ਚੋਬਰੋ ਕਰੋ ਸ਼ੌਂਕੇ ਜੋੜੀਆਂ ਬਈ।
ਹੂੰ।
ਠੀਕ ਹੈ ਜੀ, ਮੇਨ ਜੋੜੀਆਂ।
ਇਹ ਮੇਨ ਜੋੜੀਆਂ ਦੇ ਵਿੱਚ ਹੈ।
ਠੀਕ ਹੈ, ਤੇ ਇੱਧਰ
ਆ ਲਾਲ ਗੋਲੀ ਆ ਡੱਬੀ
ਕਿਹੜੀ? ਉਹ ਡੱਬੀ ਹੈ।
ਆ ਲਓ ਬਈ। ਓਏ ਆ ਕਬੂਤਰ ਢਾਣੀਓ ਨਹੀਂ ਆਇਆ?
ਹਾਂ, ਉਹੀ ਹੈ।
ਉਹੀ ਹੈ।
ਉਹ ਬੜਾ ਫਰਕ ਭੁਰਦਾ ਜਿਹੜਾ।
ਹਾਂ
ਅੱਛਾ, ਪਰਦਾ
ਹਾਂ, ਜਮਾ ਲੜ ਸਹੀ ਨਹੀਂ ਹੈਗੀ ਉਹਦੀ।
ਇੱਕ ਇੱਧਰ ਬੈਠਾ ਈ ਆ ਨੀਲੀ
ਅਜੇ ਉਹ ਹੁਣ ਖਾਣ ਵੀ ਲੱਗ ਗਿਆ ਵੈਸੇ। ਹੁਣ ਇੱਕ ਇੱਕ ਲੱਤ ਦੇ ਹੋ ਜੂਗਾ ਕਾਮਯਾਬ।
ਹੋ ਜੂਗਾ, ਹੋ ਜੂਗਾ, ਹੋ ਜੂਗਾ।
ਅਤੇ ਇਹਦੇ ਚ
ਚਲੋ ਜੜ ਚੋਂ ਬਣਤੀ ਜਮਾਂ ਹੀ।
ਇਧਰ ਨਹੀਂ ਹੈਗੀ, ਇਧਰ ਨਹੀਂ ਹੈਗੀ। ਉਹ ਉੱਤੇ ਉਹ ਹਾਂ।
ਕਿੱਥੇ? ਆਹ ਲਓ ਜੀ। ਬਾਕੀ ਆ ਰੇ ਚੋਬਰ ਕੋਲੇ ਨਸਲ ਕਬੂਤਰ ਐਂ ਜਮਾਂ ਸਾਰੇ ਫਿੱਟ ਨੇ, ਇੱਕ ਨੰਬਰ ਕਬੂਤਰ ਆ ਬਈ। ਮੈਂ ਕਹਿੰਦਾ ਸਿਰਾ ਹੀ ਆ, ਵਾਂਗ ਹੀ ਆ ਬਸ, ਉਹ ਤੋਂ ਉੱਤੇ ਕੋਈ ਸ਼ਬਦ ਹੀ ਨਹੀਂ ਕਬੂਤਰਾਂ ਵਾਸਤੇ ਜੀ। ਬਾਕੀ ਫਿਰ ਬਾਈ ਦੱਸੋ ਡਿਟੇਲ ਕੋਈ, ਦੱਸੋ ਮਾੜੀ ਮੋਟੀ ਦੱਸੋ ਇੱਕ ਕੈਮਰੇ।
ਇੱਕ ਦੀ ਬਾਤ
ਲਓ ਜੀ, ਕਹਿੰਦੇ ਚੋਬਰ ਵਿਖਾਈ ਜਾਂਦਾ ਕਬੂਤਰ ਤੇ ਕਬੂਤਰ ਕੱਢੀ ਆਉਂਦਾ ਬਾਹਰ, ਕੌਡੀ ਵਾਲੇ ਸੱਪ ਕੱਢੀ ਲਿਆਂਦਾ, ਕਾਲੇ ਨਾਗ, ਸ਼ੇਸ਼ ਨਾਗ।
ਨਾ, ਇਹ ਨਹੀਂ, ਇਹ ਪੁਰਾਣਾ ਹੈ।
ਅੱਛਾ।
ਠੀਕ ਹੈ ਜੀ। ਉਹ ਕਬੂਤਰ ਐਸ ਅੰਦਰੋਂ ਉਹ ਪੱਠਾ ਇਹਦਾ ਸੀ
ਪੁਰਾਣਾ ਹੈ, ਸਟਾਰਟਿੰਗ ਤੋਂ ਆਈ ਨਾ ਆਈ ਹੈ।
ਹੂੰ।
ਮੇਨ ਕਬੂਤਰ ਆ ਤੇਰੇ ਕੋਲ?
ਹਾਂ, ਮੈਂ ਨਾ ਹੀ ਹੈ।
ਠੀਕ ਹੈ ਜੀ, ਮੇਨ ਕਬੂਤਰ ਦਾ ਕਰੋ ਸ਼ੌਂਕ। ਤੇ ਹੋਰ ਮੇਨ ਕਿਹੜੇ?
ਹੋਰ ਇੱਕ।
ਉਹ ਜਿਹੜਾ ਉਹ ਟੋਕਰੀ 'ਚ ਬੈਠਾ।
ਹੂੰ, ਉਹ ਜਿਹੜੀ ਕਬੂਤਰੀ ਟੱਪ ਗਈ ਸੀ ਨਾ ਜਿੱਤੇ।
ਲਓ ਜੀ,
ਹਾਂ, ਉਹ ਲਾਲ
ਮੇਨ ਕਬੂਤਰ ਦਾ ਕਰੋ ਸ਼ੌਂਕ।
ਹਾਂ, ਲਾਲ।
ਉੜਦਾ
ਨਾ ਜੀ, ਨਹੀਂ ਉਡਾਇਆ, ਇਹ ਛਤਰੀ ਤੇ ਬਹਿੰਦਾ।
ਭਾਈ ਇੱਕ
ਦੋਨੋਂ ਯਾਰ ਇਹਦਾ।
ਹਾਂ, ਉਡਾਉਣ ਵਾਲਾ ਪਿਆ, ਛਤਰੀ ਖੁੱਲੇ ਬੈਠੇ ਰਹਿੰਦੇ ਆ।
ਵਿਖਾਈ ਸ਼ੌਂਕ ਕਰੀ, ਐ ਇਹਨੂੰ ਕਰੀ ਮਾੜਾ ਜਿਹਾ ਸਿੱਧਾ ਕਰੀ। ਡੱਬਾ ਜਿਹਾ ਤਾਂ ਹਨਾ
ਉਹ ਦੂਜਾ ਬੜਾ ਚੰਗਾ ਆ ਜਿਹੜਾ ਹੁਣ ਛੱਡਿਆ, ਇਹਦੇ ਨਾਲ ਸੌ ਗੁਣੇ ਚੰਗਾ ਹੈ।
ਕਿਹੜਾ?
ਉਹ ਜਿਹੜਾ ਉੱਤੇ ਉਹ
ਹੂੰ।
ਉਹ ਉਹਦਾ ਡੱਬਾ
ਆਹਾ
ਹਾਂ ਹਾਂ
ਆ ਕੇ ਆ ਉਹਦੇ ਨਾਲ ਲੱਗਿਆ ਸੀ ਪਹਿਲਾਂ। ਉਹ ਤੇਰੇ ਕੋਲ ਫਿਰਦੀ ਹੈ ਨਾ ਜਿਹੜੀ ਸ਼ਾਕੀ, ਉਹਦੇ ਨਾਲ ਜੁੜਿਆ ਸੀਗਾ ਉਹ।
ਹਾਂ ਹਾਂ।
ਆਹ ਕੋ
ਇਹਦੀ ਮਾਂ ਤੇ ਇਹ ਉਹਦਾ ਪਿਓ।
ਆਹ ਕਬੂਤਰੀ ਤੇਰੇ ਢਾਣੀ ਨਹੀਂ ਆਈ ਆ।
ਹਾਂ, ਉਹੀ ਆ।
ਮੈਂ ਤੈਨੂੰ ਵਿਖਾਉਣਾ ਫੋਟੋ ਬਹੁਤ ਪੁਰਾਣੀ।
ਹੈਗੀ ਹੈਗੀ ਆ।